ਨੂੰ ਸਾਡੀ ਗੁੜੀਆ ਹੋਈ ਸੀ, ਉਸ ਤੋਂ ਦੋ ਢਾਈ ਮਹੀਨੇ ਪਹਿਲੇ ਉਹ ਸਾਡੇ ਘਰ ਆਉਂਦੇ ਰਹੇ।
ਜਦੋਂ ਕੁੜੀ ਤਾਂ
ਸਾਲ ਵਿੱਚ ਦੋ ਸਾਲ ਹੋਣ ਵਾਲੀ, ਬਾਈ ਮਹੀਨੇ ਹੋ ਗਏ ਹੈ, ਉਹਨੂੰ ਮਿਲਣ ਵਾਸਤੇ ਬੁਲਾਇਆ ਤੇ ਚੁੱਕ ਕੇ ਲੈ ਗਏ ਬਿਨਾਂ ਮੇਰੀ ਪਰਮਿਸ਼ਨ ਤੋਂ। ਜੋ ਮਰਜ਼ੀ ਕਰੋ, ਮੇਰਾ ਬੱਚਾ ਵਾਪਸ ਆਉਣਾ ਚਾਹੀਦਾ ਮੇਰੇ ਕੋਲ। ਮੇਰੇ ਤੇ kidnap ਕਰਕੇ ਲੈ ਗਏ ਨਾ ਮੇਰੀ ਕੁੜੀ ਨੂੰ। ਉਹ ਤੇ ਬਾਅਦ ਦੀਆਂ ਗੱਲਾਂ ਨਹੀਂ ਕਿ ਉਹਨਾਂ ਦਾ ਸੀ ਕਿ ਮੇਰਾ ਸੀ, ਮੇਰੇ ਹੱਥ ਤੇ ਮੇਰੀ ਕੁੜੀ kidnap ਕਰਕੇ ਲੈ ਗਏ ਨਾ ਉਸ ਟਾਈਮ। ਕੋਈ ਸੁਣਵਾਈ ਨਹੀਂ ਕਰ ਰਿਹਾ। ਸਾਰੇ ਆਪਣੇ ਉਹ ਬੰਦੇ, ਕੋਈ ਇੱਥੋਂ ਆ ਰਿਹਾ ਉਹਨਾਂ ਦਾ, ਉਹ ਉੱਥੋਂ ਆ ਰਹੇ ਹੈ।
ਉਹਨਾਂ ਦੇ ਪਹਿਲਾਂ ਆਪਦੇ ਕਿੰਨੇ
ਸਾਰੀ ਸਰਟੀਫਿਕੇਟ ਤੇ ਇਹ ਬਰਥ ਸਰਟੀਫਿਕੇਟ ਹੈ, ਇਹ ਉਹਦਾ ਆਧਾਰ ਕਾਰਡ ਹੈ, ਇਹ ਉਹਦੀ ਜੰਮਦੀ ਦੀ ਫੋਟੋ ਆ, ਇਹ ਜੰਮਦੀ ਦੀ ਫੋਟੋ ਆ। ਜਾਂ ਇਹ ਤੁਸੀਂ ਪੇਸ਼ ਕਰ ਦਿਓ, ਠੀਕ ਹੈ ਜੀ।
ਹਾਂਜੀ,
ਅਮਰਬੀਰ ਸਿੰਘ ਜੀ ਨੇ ਤੇ ਕਰਮਜੀਤ ਕੌਰ ਜੀ ਨੇ ਸਾਡੇ ਨਾਲ ਵਾਅਦਾ ਕੀਤਾ ਸੀ। ਉਹਨਾਂ ਦੇ ਕੋਲ ਦੋ ਬੱਚੇ ਸੀ ਉਸ ਟਾਈਮ ਤੇ, ਉਹ ਪ੍ਰੈਗਨੈਂਟ ਸੀਗੇ। ਉਹਨਾਂ ਨੇ ਇੱਕ ਬੱਚਾ ਦੇਣ ਦੇ ਇੱਛੁਕ ਸੀ ਉਸ ਟਾਈਮ ਤੇ। ਅਪੋਲੋ ਹਸਪੀਟਲ 'ਚ ਵੀ ਆਏ। ਇੱਕ ਕੁੜੀ ਹੈ ਜਗਜੋਤ ਕੌਰ ਜਿਹੜੀ ਉੱਥੇ, ਗੁਰਜੋਤ ਕੌਰ ਜਿਹੜੀ ਉੱਥੇ ਨੌਕਰੀ ਕਰਦੀ ਸੀ, ਉਹਨਾਂ ਦੇ ਥਰੂ ਸਾਨੂੰ ਪਤਾ ਚੱਲਿਆ ਕਿ ਉਹ ਬੱਚਾ ਦੇਣਾ ਚਾਹੁੰਦੇ ਆ। ਅ- ਅਸੀਂ ਬੱਚਾ ਲੈਣ ਦੇ ਇੱਛੁਕ ਸੀ। ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਤੁਹਾਨੂੰ ਬੱਚਾ ਦੇਵਾਂਗੇ। ਇਸ ਦੌਰਾਨ ਉਹ ਸਾਡੇ ਘਰ ਆਉਂਦੇ ਜਾਂਦੇ ਰਹੇ ਹੈ, ਸਾਡੀ ਪੂਰੀ ਹੈਸੀਅਤ ਦੇਖਦੇ ਰਹੇ ਹੈ, ਸਭ ਕੁਝ ਦੇਖਿਆ ਉਹਨਾਂ ਨੇ।
ਕਿੰਨੇ ਚਿਰ ਦੀ ਗੱਲ ਆਈ ਹੈ?
ਇਹ ਜੀ ਉਹਨਾਂ ਦੀ ਨੌ ਅਕਤੂਬਰ ਨੂੰ ਸਾਡੀ ਗੁੜੀਆ ਹੋਈ ਸੀ, ਉਸ ਤੋਂ ਦੋ ਢਾਈ ਮਹੀਨੇ ਪਹਿਲੇ ਉਹ ਸਾਡੇ ਘਰ ਆਉਂਦੇ ਰਹੇ।
ਜਦੋਂ ਕੁੜੀ ਤੁਹਾਨੂੰ ਦਿੱਤੀ ਗਈ ਸੀ, ਕਿੰਨੇ ਚਿਰ ਦੀ ਸੀ ਉਹ?
ਕੁਝ ਘੰਟੇ, ਇੱਕ ਘੰਟੇ ਦੀ ਜੰਮਦੀ ਉਹਨਾਂ ਨੇ ਮੇਰੀ ਝੋਲੀ ਪਾਈ ਸੀ।
ਤੁਸੀਂ ਕਿੰਨਾ ਚਿਰ ਰੱਖੀ ਹੈ?
ਦੋ ਸਾਲ ਵਿੱਚ ਦੋ ਸਾਲ ਹੋਣ ਵਾਲੀ, ਬਾਈ ਮਹੀਨੇ ਹੋ ਗਏ ਹੈ, ਉਹਨੂੰ ਮਿਲਣ ਵਾਸਤੇ ਬੁਲਾਇਆ ਤੇ ਚੁੱਕ ਕੇ ਲੈ ਗਏ ਬਿਨਾਂ ਮੇਰੀ ਪਰਮਿਸ਼ਨ ਤੋਂ।
ਕੀ ਕਹਿੰਦੇ ਆ ਹੁਣ ਉਹ?
ਟ੍ਰਿਲੀਅਮ mall ਚੋਂ।
ਤੁਹਾਨੂੰ ਜਦੋਂ ਕੁੜੀ ਦਿੱਤੀ, ਤੁਹਾਡੇ ਕੋਲ ਕੋਈ ਲਿਖਤੀ ਰੂਪ ਚ ਤੁਸੀਂ ਉਹਨਾਂ ਕੋਲ ਲੈ
ਉਹਨਾਂ ਨੇ ਡਾਇਰੈਕਟ ਸਾਡੇ ਨਾਮ ਤੇ ਹੀ ਆਧਾਰ ਕਾਰਡ ਸਾਡੇ ਨਾਮ ਤੇ, ਉਸੇ ਵੇਲੇ ਸਾਰੇ ਹਸਪੀਟਲ ਦੇ ਡਾਕੂਮੈਂਟ ਬਣਵਾਤੇ, ਉਸੇ ਵੇਲੇ ਸਾਡਾ ਨਾਮ ਤੇ ਬਰਥ ਸਰਟੀਫਿਕੇਟ ਬਣਵਾਤਾ। ਕਹਿੰਦੇ ਜੀ ਅਸੀਂ ਲਿਖਿਤ ਡਾਕੂਮੈਂਟ ਕਰ ਲਾਂਗੇ, ਕਰ ਲਾਂਗੇ, ਕਰ ਲਾਂਗੇ।
ਆਈਡੀ ਥੋੜੀ ਉੱਤੇ ਕਰੋ, ਥੋੜੀ ਜਿਹੀ, ਥੋੜੀ ਆਈਡੀ ਉੱਤੇ ਕਰੋ।
ਉਸ ਤੋਂ ਬਾਅਦ ਉਹ ਬਾਹਰ ਚਲੇ ਗਏ, ਕੈਨੇਡਾ ਚਲੇ ਗਏ। ਕੋਈ ਲਿਖਿਤ ਡਾਕੂਮੈਂਟ ਉਹਨਾਂ ਨੇ ਨਹੀਂ ਕੀਤਾ। ਹੁਣ ਇੱਕਦਮ ਦੋ ਸਾਲਾਂ ਬਾਅਦ ਆ- ਵਿੱਚ ਮਿਲਦੇ ਰਹੇ ਹੈ, ਸਾਡੇ ਨਾਲ ਗੱਲਾਂ ਕਰਦੇ ਰਹੇ ਹੈ ਤੇ ਸਾਨੂੰ ਕਹਿੰਦੇ ਮਿਲਾਨ ਵਾਸਤੇ ਲੈ ਆਓ, ਤੇ ਚੁੱਕ ਕੇ ਲੈ ਗਏ ਐਤਵਾਰ ਉਹਨੂੰ।
ਲਿਖਤ ਲਿਖਤ ਪ੍ਰੂਫ ਤੁਹਾਡੇ ਕੋਲ ਕੋਈ ਨਹੀਂ ਹੈ?
ਕਿਹੜੀ ਜਗ੍ਹਾ ਤੋਂ ਲੈ ਕੇ ਆਏ ਜੀ ਉਹ?
ਸਾਡੇ ਕੋਲ ਸਾਰੇ ਉਹਦੇ ਪ੍ਰੂਫ ਹੈ। ਬੱਚੇ ਦਾ ਇੱਕ ਸ- ਸਰਕਾਰੀ ਕੰਨਿਆ ਦਾ ਜਿਹੜਾ ਨਾਮ ਤੇ ਖਾਤਾ ਹੁੰਦਾ, ਉਹ ਸਾਡੇ ਨਾਮ ਤੇ, ਬਰਥ ਸਰਟੀਫਿਕੇਟ ਸਾਡੇ ਨਾਮ ਤੇ, ਆਧਾਰ ਕਾਰਡ ਸਾਡੇ ਨਾਮ ਤੇ, ਬੱਚੇ ਦੇ ਜਿਹੜੇ ਇੰਜੈਕਸ਼ਨ ਦੇ ਕਾਰਡ ਬਣੇ ਆ, ਹਸਪੀਟਲ ਦੇ ਡਾਕੂਮੈਂਟ ਸਾਡੇ ਨਾਮ ਤੇ, ਸਭ ਕੁਝ ਮੇਰੇ ਕੋਲ।
ਕਿਹੜੀ ਜਗ੍ਹਾ ਤੋਂ?
ਹਰ ਮਹੀਨੇ ਦੀ ਉਹਦੀ ਫੋਟੋ ਹੈ ਜਦੋਂ ਦੀ ਉਹ ਪੈਦਾ ਹੋਈ ਸੀ। ਮੈਂ ਹਰ ਇੱਕ ਮਹੀਨਾ ਉਹਦਾ ਸੈਲੀਬ੍ਰੇਟ ਕੀਤਾ ਹੈ, ਉਹਦਾ ਫੰਕਸ਼ਨ ਕੀਤਾ, ਉਹਦਾ ਬਰਥਡੇ ਕੀਤਾ, ਉਹਦੇ ਮੁੰਨਨ ਕੀਤੇ, ਸਭ ਕੁਝ ਕੀਤਾ।
ਨਹੀਂ, ਹੁਣ ਕਿਉਂ ਲੈ ਕੇ ਗਏ ਆ ਉਹ?
ਕਿਸੇ ਦਾ ਤੁਸੀਂ ਮਿਲਦੇ ਵਰਤਦੇ ਨਹੀਂ, ਮਿਲਦੇ ਵਰਤਦੇ।
ਕੀ ਕਹਿੰਦੇ?
ਸਾਡੇ ਸਾਰੇ ਰਿਕਾਰਡ ਆ, ਤੁਸੀਂ ਕਾਲ ਰਿਕਾਰਡਿੰਗ ਕਢਾਓ।
ਉਹ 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 ਕੌਣ ਹੈਗੇ ਆ? ਕਿੱਥੋਂ ਦੇ ਰਹਿਣ ਵਾਲੇ ਆ?
ਉਹ ਹੈਗੇ ਜੇ ਅਜਨਾਲਾ ਫਤਿਹਗੜ੍ਹ ਚੂੜੀਆਂ ਰੋਡ ਦੇ ਕੋਲ ਪਿੰਡ ਪੈਂਦਾ ਮੱਖੋਵਾਲ, ਉਹਦੇ ਕੋਲ ਉੱਥੇ ਰਹਿਣ ਵਾਲੇ ਹੈਗੇ ਇਹ।
ਕੌਣ ਹੈਗੇ ਆ ਉਹ?
ਭੰਗ ਹੋ ਗਏ ਹੈ, ਠੀਕ ਹੈ ਜੀ। ਉਹਨਾਂ ਨੇ ਮੈਨੂੰ ਕਿੰਨੇ ਦਿਨ ਤੋਂ ਲਾਰਾ ਲਾ ਰਹੇ ਆ, ਅਸੀਂ ਅੱਜ ਬੱਚਾ ਤੁਹਾਡਾ ਹੀ ਹੈ, ਅਸੀਂ ਤੁਹਾਨੂੰ ਦੇ ਕੇ ਜਾ ਰਹੇ ਹਾਂ, ਬੱਚਾ ਤੁਹਾਡਾ, ਤੁਹਾਨੂੰ ਦੇ ਕੇ ਜਾ ਰਹੇ ਹਾਂ। ਮੇਰੇ ਕੋਲ ਕਾਲ ਰਿਕਾਰਡਿੰਗ ਵੀ ਹੈ ਜਿੱਥੇ ਬੋਲ ਰਿਹਾ ਕਿ ਬੱਚਾ ਤੁਹਾਡਾ, ਤੁਹਾਨੂੰ ਦੇ ਕੇ ਜਾ ਰਹੇ ਹਾਂ, ਪਰ ਉਹ ਬੱਚਾ ਸਾਨੂੰ ਨਹੀਂ ਦੇ ਕੇ ਗਏ।
ਇਹ ਕਿਹੜੀ ਜਗ੍ਹਾ ਤੋਂ ਲੈ ਕੇ ਗਏ ਸੀ ਜੀ?
ਪੁਲਿਸ ਸਾਡੀ ਕੋਈ ਸੁਣਵਾਈ ਨਹੀਂ ਕਰ
ਬੱਚਾ ਲੈ ਕੇ ਕਿੱਥੋਂ ਗਏ ਬੱਚਾ ਉਹ?
ਕਿਹੜੀ ਜਗ੍ਹਾ, ਕਿਹੜੀ ਜ-
ਟ੍ਰਿਲੀਅਮ mall ਦੇ ਵਿੱਚੋਂ ਪੂਰੀ ਸੀਸੀਟੀਵੀ
ਕਿੰਨੀ ਕਿੰਨੀ ਤਰੀਕ ਨੂੰ ਲੈ ਕੇ ਗਏ ਆ?
ਸੰਡੇ ਦੀ ਗੱਲ ਹੈ।
ਸੰਡੇ ਨੂੰ ਗਿਆਰਾਂ ਤਰੀਕ ਨੂੰ ਪੂਰੀ ਸੀਸੀਟੀਵੀ ਫੁਟੇਜ ਉੱਤੇ ਮੌਜੂਦ ਆ।
ਹਾਂਜੀ ਜੀ।
ਉਹ ਤੁਹਾਡੇ ਤੋਂ ਚੋਰੀਓਂ ਲੈ ਕੇ ਗਏ ਜਾਂ
ਹਾਂਜੀ, ਚੋਰੀ ਜਾਂਦੀ। ਬਾਕੀ ਸਾਨੂੰ ਕੀ ਕਹਿ ਰਿਹਾ ਸੀ, ਤੁਸੀਂ ਉਹਨੂੰ ਮਾਂ ਨੂੰ ਮਿਲਣ ਤੋਂ ਚੰਗੀ ਤਰ੍ਹਾਂ, ਅਸੀਂ ਦੋ ਘੰਟੇ 'ਚ ਬੱਚਾ ਤੁਹਾਡੇ ਕੋਲ ਲੈ ਕੇ ਆ ਰਹੇ, ਘਰ ਫੋਨ ਆ ਰਹੇ, ਸਭ ਕੁਝ ਹੋ ਰਿਹਾ ਉਹਨਾਂ ਦਾ, ਅਸੀਂ ਹੁਣੇ ਲੈ ਕੇ ਆਏ, ਅਸੀਂ ਹੁਣੇ ਲੈ ਕੇ।
ਜਦੋਂ ਲੈ ਕੇ ਗਏ ਆ, ਕਿੰਨੀ ਤਰੀਕ ਦੀ ਗੱਲ ਹੈ?
ਗਿਆਰਾਂ ਤਰੀਕ।
ਗਿਆਰਾਂ ਤਰੀਕ।
ਗਿਆਰਾਂ ਤਰੀਕ।
ਪ੍ਰਸ਼ਾਸਨ ਕੀ ਕਹਿੰਦਾ ਇਸ ਬਾਰੇ? ਤੁਸੀਂ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਹੈ?
ਉਹ ਸਿਰਫ ਸਾਨੂੰ ਇੱਕੋ ਗੱਲ ਕਹੀ ਜਾਂਦਾ ਹੈ, ਉਹ ਤੁਸੀਂ ਉਹਨੂੰ ਡਾਕੂਮੈਂਟ ਨਹੀਂ ਬਣਾ। ਯਾਰ, ਸਾਰੇ ਡਾਕੂਮੈਂਟ ਮੇਰੇ ਨਾਮ ਤੇ, ਮਤਲਬ ਜੰਮਣ ਵਾਲੀ ਸਭ ਕੁਝ, ਪਾਲਣ ਵਾਲੀ ਕੁਝ ਨਹੀਂ। ਦੋ ਸਾਲ ਬਾਅਦ ਬੱਚਾ ਚੁੱਕ ਕੇ ਲੈ ਗਏ ਯਾਰ ਤੁਸੀਂ ਕਿਸ ਤਰ੍ਹਾਂ ਦੋ ਸਾਲ ਬਾਅਦ ਬੱਚਾ ਚੁੱਕ ਕੇ ਲੈ ਗਏ?
ਹੁਣ ਕੀ ਕੀ ਮੰਗ ਕੀ ਕਰਦੇ ਤੁਸੀਂ? ਮੰਗ ਕੀ ਕਰਦੇ ਜੀ?
ਮੈਨੂੰ ਬੱਚਾ ਵਾਪਸ ਚਾਹੀਦਾ, ਜੋ ਮਰਜ਼ੀ ਹੋਈ ਹੈ, ਬੱਚਾ ਵਾਪਸ ਚਾਹੀਦਾ ਸਾਨੂੰ।
ਉਹ
ਕਰੋ ਜੋ ਮਰਜ਼ੀ ਕਰੋ, ਮੇਰਾ ਬੱਚਾ ਵਾਪਸ ਆਉਣਾ ਚਾਹੀਦਾ ਮੇਰੇ ਕੋਲ। ਮੇਰੇ ਤੇ kidnap ਕਰਕੇ ਲੈ ਗਏ ਨਾ ਮੇਰੀ ਕੁੜੀ ਨੂੰ। ਉਹ ਤੇ ਬਾਅਦ ਦੀਆਂ ਗੱਲਾਂ ਨਹੀਂ, ਉਹਨਾਂ ਦਾ ਸੀ ਕਿ ਮੇਰਾ ਸੀ, ਮੇਰੇ ਹੱਥ ਤੋਂ ਤੇ ਮੇਰੀ ਕੁੜੀ kidnap ਕਰਕੇ ਲੈ ਗਏ ਨਾ ਉਸ ਟਾਈਮ।
ਜੀ।
ਕੋਈ ਸੁਣਵਾਈ ਨਹੀਂ ਕਰ ਰਿਹਾ। ਸਾਰੇ ਆਪਣੇ ਉਹ ਬੰਦੇ, ਕੋਈ ਇੱਥੋਂ ਆ ਰਿਹਾ ਉਹਨਾਂ ਦਾ, ਉਹ ਉੱਥੋਂ ਆ ਰਹੇ ਆ।
ਉਹਨਾਂ ਦੇ ਪਹਿਲਾਂ ਆਪਦੇ ਕਿੰਨੇ ਬੱਚੇ ਸੀ?
ਮੇਰਾ ਕੋਈ ਬੱਚਾ ਨਹੀਂ ਹੈ।
ਉਹਨਾਂ ਦੇ ਉਹਨਾਂ ਦੇ
ਨਹੀਂ, ਉਹਨਾਂ ਦਾ
ਉਹਨਾਂ ਦਾ ਇੱਕ ਬੇਟਾ
ਉਹਨਾਂ ਦੇ ਇੱਕ ਬੇਟਾ ਆਲਰੇਡੀ ਸੀ, ਉਹਨਾਂ ਦੇ ਟਵਿੰਸ ਦੋ ਬੇਟੀਆਂ ਹੋਈਆਂ ਸੀ।
ਟਵਿੰਸ ਹੋਈਆਂ ਸੀ।
ਹਾਂਜੀ, ਤੇ ਉਹ ਚੋਂ ਇੱਕ ਬੇਟੀ ਮੈਨੂੰ ਦਿੱਤੀ ਉਹਨਾਂ ਨੇ।
ਅੱਛਾ ਜੀ।
ਉਹ
ਹੈ ਜੀ। ਮੇਰਾ ਨਾਮ
ਕਿੱਥੋਂ ਦੇ ਰਹਿਣ ਵਾਲੇ ਜੀ?
ਹਾਂਜੀ, ਕੀ ਨਾਮ ਆਪਣਾ?
ਸੁਕੇਸ਼ ਭਾਟੀਆ, ਸੁੰਦਰ ਨਗਰ ਦੇ ਰਹਿਣ ਵਾਲੇ ਆਪਾਂ। ਤੇ ਇਹਨਾਂ ਨੇ ਨਾ ਸਾਨੂੰ ਇੱਥੇ ਸੰਡੇ ਨੂੰ ਜਿਹੜਾ ਕਿ ਟ੍ਰਿਲੀਅਮ mall ਦੇ ਬੁਲਾਇਆ ਸੀ ਕਿ ਬੱਚੇ ਨੂੰ ਮਿਲਣ ਲਈ, ਦੇਖਿਆ ਨਹੀਂ ਆਪਾਂ ਬੱਚੇ ਨੂੰ, ਚਲੋ ਆਪਾਂ ਮਿਲਣਾ ਚਾਹੁੰਦੇ ਹਾਂ, ਤੁਸੀਂ ਇੰਨੇ ਵਜੇ ਤੁਸੀਂ ਟ੍ਰਿਲੀਅਮ mall ਪਹੁੰਚ ਜਾਓ। ਅਸੀਂ ਉਹਦੇ ਜਦੋਂ ਇਹਨਾਂ ਨੂੰ ਕਾਲ ਕੀਤੀ, ਸਰ ਆਪਾਂ ਨਿਕਲ ਗਏ ਆ। ਕਹਿੰਦੇ ਆਪਾਂ ਵੀ ਨਿਕਲ ਕੇ ਬਸ ਪਹੁੰਚਣ ਵਾਲੇ ਆ। ਆਪਾਂ ਕਿੱਥੇ? ਕਹਿੰਦੇ ਕਿੱਥੇ ਮਿਲ? ਮੈਂ ਐਸਾ ਕਰੋ, ਫੂਡ ਪੁਆਇੰਟ ਉੱਪਰ ਆਇਓ, ਆਪਾਂ ਉੱਥੇ ਬੈਠ ਕੇ ਮਿਲ ਲੈਂਦੇ ਆ। ਇਹਨਾਂ ਨੇ ਮਿਲ ਆਏ ਵੇ, ਇਹਨਾਂ ਨੂੰ ਕਾਲ ਕੀਤੀ ਵੀ ਸਰ ਤੁਸੀਂ ਆਏ ਨਹੀਂ ਅਜੇ ਤੱਕ, ਬਸ ਇਹ ਤੁਹਾਡੇ ਕੋਲ ਹੀ ਹੈ, ਪੰਜ ਮਿੰਟ ਦੇ ਵਿੱਚ ਆ ਰਹੇ। ਜਦੋਂ ਆਏ ਵੇ, ਇਹਨਾਂ ਦੇ ਮਿਸਿਸ ਸੀ ਅਹ ਕਰਨ ਅਮਰਵੀਰ ਸੀ ਔਰ ਅਹ ਕਰਮ ਕਰਮ ਜੀ ਹੈਗੀ ਸੀ, ਜਿਹੜੇ ਦੋ ਜਾਣੇ ਪਹਿਲੇ ਆਏ। ਇਹਨਾਂ ਨੇ ਕਿਹਾ ਸੀ ਦੋ ਜਾਣੇ ਆ ਨਾ, ਇਸ ਤੋਂ ਇਲਾਵਾ ਹੋਰ ਕੋਈ? ਇਹਨਾਂ ਨੇ ਇਹ ਵੀ ਕਿਹਾ ਕਿ ਕੋਈ ਹੋਰ ਜਾਣਾ ਨਾ ਨਾਲ ਆ, ਆਪ ਹੀ ਦੋ ਜਾਣੇ ਮਿਲਣਾ ਚਾਹੁੰਦੇ ਆ। ਤੇ ਦੋ ਜਾਣੇ ਆਏ ਪਹਿਲੇ, ਉਹਨਾਂ ਨੇ ਮਿਲਿਆ, ਬੇਟੀ ਹੈ, ਚਲੋ ਉਹਨਾਂ ਨੂੰ ਉਠਾਇਆ ਵੇ, ਚਲੋ ਆਪਣਾ ਹਰ ਕਿਸੇ ਨੂੰ ਹੁੰਦਾ ਜਾਂ ਬੇਟੀ ਹੈ, ਚਲੋ ਚੁੱਕਿਆ ਉਹਨਾਂ ਨੇ। ਹਾਂਜੀ, ਇਹ ਕੋਈ ਚੀਜ਼ ਖਾਂਦੀ, ਕੈਂਡੀ ਵਗੈਰਾ ਵੀ ਕੋਈ ਐਨੀਮਲ ਕੋਈ ਚੀਜ਼ ਚੋਕਲੇਟ ਵਗੈਰਾ ਖਾ ਲੈਂਦੀ? ਹਾਂਜੀ, ਖਾ ਲੈਂਦੀ। ਇਹਨਾਂ ਨੇ ਚੁੱਕਿਆ ਵੇ, ਕੈਂਡੀ ਲੈਣ ਦੇ ਬਹਾਨੇ ਆ ਕੁੜੀ ਨੂੰ ਲੈ ਕੇ ਉੱਥੋਂ ਨਿਕਲ ਕੇ। ਜਿਹੜੇ ਉਹ ਹੈਗੇ ਅਮਨਵੀਰ, ਇਸ ਤੋਂ ਬਾਅਦ ਜਿਹੜੀ ਕੁੜੀ ਦਲਵਾਨ ਵਾਲੀ ਤੇ ਗੁਰਜੋਤ ਕੌਰ, ਉਹ ਸਾਡੇ ਕੋਲ ਇੱਕੋ ਦਮ ਆ ਗਏ। ਇਹਨਾਂ ਦਾ ਬ੍ਰਦਰ ਔਰ ਇਹਨਾਂ ਦਾ ਸਹੁਰਾ ਆ ਕੇ ਸਾਡੇ ਲਾਗੇ ਆ ਕੇ ਬੈਠ ਗਏ।
ਜਦੋਂ ਤੁਹਾਨੂੰ ਕੁੜੀ ਉਹਨਾਂ ਨੇ ਦਿੱਤੀ ਸੀ, ਦੋ ਸਾਲ ਤੁਸੀਂ ਪਾਲੀ ਆ, ਉਸ ਤੋਂ ਬਾਅਦ ਉਹਨਾਂ ਨੇ ਤੁਹਾਨੂੰ ਮਿਲਦੇ ਵਰਤਦੇ ਰਹੇ ਆ ਬੱਚਾ?
ਹਾਂਜੀ, ਮਿਲਦੇ ਵਰਤੇ ਰਹੇ ਜੀ, ਵੀਡੀਓ ਕਾਲ ਹੁੰਦੀ ਰਹੀ ਹੈ, WhatsApp ਦੇ ਮੈਸੇਜ ਵਗੈਰਾ ਕਰਦੇ ਰਹੇ। ਮਿਲ ਘਰ ਵੀ ਘਰ ਵੀ ਦੋ ਤਿੰਨ ਵਾਰੀ ਸਾਡੇ ਆਏ ਵੇ, ਮੇਰੇ ਬ੍ਰਦਰ ਇਨ ਲਾ, ਮਦਰ ਇਨ ਲਾ, ਉਹਨਾਂ ਦੇ ਘਰ ਵੀ ਆਏ ਵੇ, ਸਭ ਕੁਝ ਹੁੰਦਾ ਰਿਹਾ ਵੇ।
ਉਹਦੇ ਵਿੱਚ ਉਹਨਾਂ ਉਹਨਾਂ ਨੇ ਦੋ ਸਾਲਾਂ 'ਚ ਉਹਨਾਂ ਨੇ ਕਦੀ ਤੁਹਾਨੂੰ ਇਦਾਂ ਦਾ ਜ਼ਿਕਰ ਕੀਤਾ ਹੈਗਾ ਵੀ ਕੁੜੀ ਸਾਨੂੰ ਦੇ ਦਿਓ ਵਾਪਸ ਜਾਂ ਅਸੀਂ ਰੱਖਣ?
ਨਹੀਂ ਸਰ, ਇਹ ਕੁਛ ਨਹੀਂ। ਜੇ ਆ ਇਹ ਗੱਲ ਸਾਨੂੰ ਪਤਾ ਹੁੰਦੀ ਕਿ ਇਸ ਤਰ੍ਹਾਂ ਕਿ ਆਪਾਂ ਕੁੜੀ ਲੈ ਜਾਣੀ, ਆਪਾਂ ਕਿਉਂ ਲੈ ਕੇ ਜਾਂਦੇ ਸਰ ਟ੍ਰਿਲੀਅਮ mall?
ਮੈਂ ਤੁਹਾਨੂੰ ਧੋਖੇ ਨਾਲ ਲੈ ਗਏ, ਧੋਖੇ ਨਾਲ।
ਅਸੀਂ ਤੇ ਇੱਕ ਭਰੋਸੇ ਨਾਲ ਗਏ ਕਿ ਮਿਲਦੇ ਪਏ, ਕਦੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ। ਇਹ ਤੇ ਸਰ ਇੱਕ ਬਹਾਨੇ ਸਿਰ ਆਏ ਕਿ ਪਹਿਲੇ ਕੈਂਡੀ ਦੇ ਬਹਾਨੇ ਨੀਚੇ ਲੈ ਗਏ, ਬਾਹਰ ਵਿੱਚੋਂ ਗਈ ਉਹ ਸਾਰਾ ਟੱਬਰ ਆ ਬੈਠਾ ਸਾਡੇ ਕੋਲ ਕਿ ਬੱਚੇ ਨੂੰ ਪੁੱਛਿਆ ਮਿੰਟ ਬਾਅਦ, ਪੰਦਰਾਂ ਅੱਧੇ ਘੰਟੇ ਬਾਅਦ ਪੁੱਛਦੇ ਰਹੇ, ਬੇਟਾ ਕਿੱਥੇ, ਉਹ ਗੁੜੀਆ ਕਿੱਥੇ ਵੇ? ਬਸ ਉਹ ਨੀਚੇ ਉਹਦੀ ਉਹ ਕਰਾ ਰਹੇ, ਸ਼ੋਪਿੰਗ ਕਰਵਾ ਰਹੇ, ਚੋਕਲੇਟ ਲੈ ਰਹੇ। ਇਹ ਕਦੇ ਕਦੇ ਸਰ ਇਹਨਾਂ ਨੇ kidnap ਬਾਹਰੋਂ ਬਾਹਰ
ਗਿਆਰਾਂ ਤਰੀਕ ਦੀ ਤੁਹਾਡੇ ਕੋਲੋਂ ਲੈ ਕੇ ਗਏ ਆ, ਉਸ ਤੋਂ ਬਾਅਦ ਤੁਹਾਨੂੰ ਮਿਲ ਨਹੀਂ ਦਿੱਤਾ ਉਹਦੇ ਨਾਲ?
ਨਹੀਂ ਮਿਲਣ ਦਿੱਤਾ। ਬਸ ਵੀਡੀਓ ਕਾਲ ਕਰਦੇ ਰਹੇ, ਬਸ ਆ ਰਹੇ ਆ, ਘੰਟੇ ਵਿੱਚ ਆ ਰਹੇ ਆ, ਖਾਣਾ ਤੁਹਾਡੇ ਘਰ ਖਾਣਾ ਦੋ ਘੰਟੇ ਵਿੱਚ ਆ ਰਹੇ ਆ। ਸਰ ਇਸ ਤੋਂ ਬਾਅਦ ਰਿਪੋਰਟ ਕੀਤੀ ਹੈ, ਪਰ ਸਾਡੀ ਸੁਣਵਾਈ ਨਹੀਂ ਕਰ ਰਹੇ।
ਪ੍ਰਸ਼ਾਸਨ ਨੂੰ ਇਸ ਬਾਰੇ ਤੁਹਾਡੇ ਕੋਲ ਕੰਪਲੇਂਟ ਦਿੱਤੀ ਗਈ ਹੈ ਜੀ?
ਐਫ ਆਈ ਅਸੀਂ ਇੱਕ ਐਪਲੀਕੇਸ਼ਨ ਲਿੱਤੀ, ਨਾ ਉਹ ਪਰਚਾ ਦਰਜ ਕਰੇ, ਕੁਛ ਨਹੀਂ ਕਰੇ, ਨਾ ਕੁਛ ਸੁਣਵਾਈ ਕਰੇ।
ਕੀ
ਨਹੀਂ ਨਹੀਂ, ਹੁਣ ਉਹਨਾਂ ਵੱਲੋਂ ਕੀ ਕਿਹਾ ਜਾ ਰਿਹਾ ਵੀ ਬੱਚਾ
ਪ੍ਰਸ਼ਾਸਨ
ਬੱਚਾ ਕਹਿੰਦੇ ਨਹੀਂ ਦੇਣਾ ਜੀ ਆਈ।
ਤੁਹਾਨੂੰ ਨਹੀਂ ਦੇਣਾ? ਅੱਛਾ,
ਜਾਂ ਕੋਈ ਪਾਲਣ ਦੇ ਕਮੀ ਪੇਸ਼ੀ ਹੋਏ, ਜਾਂ ਬੱਚਾ ਨਾ ਨਾ ਹੋਵੇ ਕਿ ਬੱਚਾ ਨਹੀਂ ਸਹੀ ਪਲਦਾ ਪਿਆ ਜਾਂ ਉਹਦੀ ਕੋਈ ਕਮੀ ਪੇਸ਼ੀ ਹੋਏ, ਫਿਰ ਬੰਦਾ ਕਹਿੰਦਾ ਵੀ ਚੰਗਾ ਲੱਗਦਾ।
ਪ੍ਰਸ਼ਾਸਨ ਕੀ ਕਹਿੰਦਾ? ਪ੍ਰਸ਼- ਪ੍ਰਸ਼ਾਸਨ ਕੀ ਕਹਿੰਦਾ ਜੀ ਤੁਹਾਨੂੰ?
ਨਹੀਂ ਬੱਚਾ।
ਉਹ ਕੁਛ ਨਹੀਂ ਕਹਿ ਰਹੇ ਜੀ ਨਾ।
ਬਾਹਰ ਧਰਨਾ ਪ੍ਰਦਰਸ਼ਨ ਜਿਹੜਾ ਕੀਤਾ ਗਿਆ ਹੈ ਤੇ ਕੀ ਮਸਲਾ ਸੀ ਸਾਰਾ? ਥੱਲੇ ਵਿਦਆਊਟ ਕਰ ਵਿਦਆਊਟ ਕਰ ਰਹੇ ਹਾਂ।
ਇੱਕ ਛੋਟਾ ਬੱਚਾ ਹੈ, ਬਾਈ ਮਹੀਨੇ ਦਾ ਬੱਚਾ ਹੈ, ਉਹਦਾ ਦੋ ਪਰਿਵਾਰਾਂ ਦੇ ਵਿੱਚ ਆਪਸੀ ਰੌਲਾ ਹੈਗਾ।
ਤੁਹਾਡੇ ਕੋਲ
ਉਹਦੇ ਸੰਬੰਧ ਵਿੱਚ ਅਸੀਂ ਇਹਨਾਂ ਨੂੰ ਕੱਲ੍ਹ ਦਾ ਟਾਈਮ ਦਿੱਤਾ ਤੇ ਬਾਕੀ ਜੋ ਮੁਤਾਬਕ ਕਾਨੂੰਨ ਹੋਵੇ ਕਾਰਵਾਈ ਕੀਤੀ ਜਾਊਗੀ।
ਸਰ, ਇਹ